ਭਾਰਤੀ ਜਨਤਾ ਪਾਰਟੀ ਵੱਲੋਂ ਲਗਾਤਾਰ
ਪੂਰੇ ਪੰਜਾਬ 'ਚ ਅੱਜ ਹਰ ਪਾਸੇ ਇੱਕ ਹੀ ਚਰਚਾ ਚੱਲ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਮਈ ਮਹੀਨੇ ਤੋਂ ਕੈਂਪ ਚੱਲ ਰਹੇ ਸੀ, ਉਹ ਅੱਜ ਇੱਕਦਮ ਰੋਕਣੇ ਕਿਉਂ ਪੈ ਗਏ? ਕਿਉਂ ਪੰਜਾਬ ਸਰਕਾਰ ਨੂੰ ਇਹ ਦਿਖਣ ਲੱਗ ਗਿਆ ਕਿ ਜਿਹੜੇ ਇਹ ਵਰਕਰ ਭਾਰਤੀ ਜਨਤਾ ਪਾਰਟੀ ਦੇ ਪਿੰਡਾਂ 'ਚ ਜਾ ਕੇ ਆਮ ਲੋਕਾਂ ਤਾਈਂ, ਗਰੀਬ ਲੋਕਾਂ ਤਾਈਂ ਕੈਂਪਾਂ ਦੇ ਥਰੂ ਕਾਰਡ ਬਣਾ ਰਹੇ ਹੈ, ਜਿਹਦੇ ਵਿੱਚ 5 ਲੱਖ ਦੇ ਬੀਮੇ ਦਾ ਕਾਰਡ ਹੈ, ਕਿਸਾਨ ਦਾ ਕਾਰਡ ਹੈ, ਇਹ ਸਹੂਲਤਾਂ ਡਾਇਰੈਕਟ ਭਾਜਪਾ ਵਾਲੇ ਕਿਵੇਂ ਦੇਣ ਲੱਗ ਪਏ? ਪੰਜਾਬ ਸਰਕਾਰ ਤੋਂ ਇਹ ਗੱਲ ਹਜ਼ਮ ਨਹੀਂ ਦਿਖੀ ਔਰ ਭਗਵੰਤ ਮਾਨ ਨੇ 2 ਦਿਨਾਂ ਦੇ ਵਿੱਚ ਸਿਸੋਦੀਆ ਸਾਹਿਬ ਦੇ ਕਹਿਣ ਤੇ ਇੱਕ ਬਿਆਨ ਜਾਰੀ ਕਰਤਾ ਪੰਜਾਬ ਪੁਲਿਸ ਨੂੰ ਕਿ ਇਹ ਕੈਂਪਾਂ ਨੂੰ ਬੰਦ ਕਰਾ ਦਿਓ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਕੈਂਪ ਬੰਦ ਕਰਾ ਦੋਗੇ, ਸੈਂਟਰ ਦੀਆਂ ਸਕੀਮਾਂ ਬੰਦ ਕਰਾ ਦੋਗੇ? ਇਹ ਤਾਂ ਉਹਨਾਂ ਵਾਸਤੇ, ਲੋਕਾਂ ਵਾਸਤੇ ਕੈਂਪ ਲਾਏ ਗਏ ਸੀ ਜਿਨ੍ਹਾਂ ਲੋਕਾਂ ਨੂੰ ਕਾਰਡ ਬਣਾਉਣੇ ਨਹੀਂ ਆਉਂਦੇ, ਪਤਾ ਨਹੀਂ ਲੱਗਦਾ ਵੀ ਕਾਰਡ ਬਣਾਉਣੇ ਕਿਵੇਂ ਆ ਔਰ ਸੇਵਾਵਾਂ ਲੈਣੀਆਂ ਕਿਵੇਂ ਆ। ਮੇਰੇ ਕੋਲੇ ਬੜੇ ਪਿੰਡਾਂ ਦੇ ਵਿੱਚੋਂ ਲੋਕਾਂ ਦੇ, ਕਿਸਾਨਾਂ ਦੇ ਫੋਨ ਆਏ ਕਿ ਸਾਡੇ ਖਾਤਿਆਂ 'ਚ ਪੈਸੇ ਆਉਂਦੇ ਸੀ, ਉਹ ਬੰਦ ਕਿਉਂ ਹੋ ਗਏ? ਉਹਨਾਂ ਦੇ ਅਸੀਂ ਨਾਲ ਜਾ ਕੇ KYC ਕਰਵਾਈਆਂ ਔਰ ਉਹਨਾਂ ਦੇ ਪੈਸੇ ਦੁਬਾਰਾ ਆਉਣੇ ਸ਼ੁਰੂ ਹੋ ਗਏ। ਇਹਨਾਂ ਨੂੰ ਤਾਂ ਇਸ ਗੱਲ ਦੀ ਮੱਚ ਆ ਵੀ ਸਰਕਾਰ ਪੈਸੇ ਸਿੱਧੇ ਕਿਉਂ ਪਾਉਣ ਲੱਗ ਪਈ, ਸਾਡੇ ਥਰੂ ਕਿਉਂ ਨਹੀਂ ਆਉਂਦੇਗੇ? ਔਰ ਮੈਂ ਭਗਵੰਤ ਮਾਨ ਸਰਕਾਰ ਨੂੰ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ ਕਿ 4400 ਕੈਂਪ ਲੱਗ ਚੁੱਕਿਆ ਭਾਰਤੀ ਜਨਤਾ ਪਾਰਟੀ ਦਾ ਪੰਜਾਬ 'ਚ ਇਹ ਤੋਂ ਪਹਿਲਾਂ, ਔਰ ਇਹਦੇ ਨਾਲ 1,56,000 ਕਾਰਡ ਇਸ਼ੂ ਹੋ ਚੁੱਕਿਆ। ਜਿੰਨੇ ਵਾਰੀ ਵੀ ਕਾਰਡ ਇਸ਼ੂ ਹੋਏ ਆ ਪਿੰਡਾਂ ਦੇ ਵਿੱਚ, ਜਿੱਥੇ ਤੁਹਾਡੇ ਸਰਪੰਚ ਮੌਜੂਦ ਸੀਗੇ, ਸਾਡੀ ਭਾਰਤੀ ਜਨਤਾ ਪਾਰਟੀ ਦੇ ਕਿਸੇ ਵਰਕਰ ਨੇ ਰੋਕਿਆ ਨਹੀਂ ਉਹਨੂੰ, ਉਹਨੇ ਆਪ ਆ ਕੇ ਕਾਰਡ ਫੜ ਕੇ ਫੋਟੋ ਖਿਚਾ ਕੇ ਪਿੰਡ ਦੇ ਲੋਕਾਂ ਨੂੰ ਕਾਰਡ ਇਸ਼ੂ ਕੀਤੇ ਆ। ਔਰ ਅੱਜ ਤੁਸੀਂ ਇੱਕੇਦਮ ਹੀ ਕੀ ਹੋ ਗਿਆ, ਕੈਂਪ ਬੰਦ ਕਰ ਦਿਓ ਜੀ। ਮੈਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਦਾ ਕਿ ਇਹੋ ਜਿਹੀ ਛੋਟੀ ਰਾਜਨੀਤੀ ਨਾ ਕਰੋ। ਭਾਰਤੀ ਜਨਤਾ ਪਾਰਟੀ ਬਹੁਤ ਵੱਡੇ ਲੈਵਲ ਤੇ ਕੰਮ ਕਰ ਰਹੀ ਹੈ ਔਰ ਉਹਨੂੰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਤੋਂ 2027 ਦੇ ਵਿੱਚ ਕੋਈ ਨਹੀਂ ਰੋਕ ਸਕਦਾ। ਤੁਸੀਂ ਜਿੰਨਾ ਮਰਜ਼ੀ ਆਪਦੇ ਦਿੱਲੀ ਵਾਲੇ ਲੀਡਰਾਂ ਨੂੰ ਲਿਆ ਕੇ ਇੱਥੇ ਬਿਠਾ ਲਓ ਔਰ ਉਹਨਾਂ ਦੇ ਹੱਥਕੰਡੇ ਬਣਾ ਲਓ, ਜਿਹੜੇ ਆਪ ਦਿੱਲੀਓਂ ਹਾਰ ਕੇ ਆ ਗਏ, ਉਹ ਭਗਵੰਤ ਮਾਨ ਜੀ ਪੰਜਾਬ 'ਚ ਤੁਹਾਡੀ ਕੀ ਮਦਦ ਕਰ ਦੇਣਗੇ? ਤੁਸੀਂ ਇਹੋ ਜਿਹੇ ਉਹਨਾਂ ਦੇ ਕਹਿਣ ਤੇ ਇੰਪਲੀਮੈਂਟ ਨਾ ਕਰਿਆ ਕਰੋ। ਲੋਕਾਂ ਨੇ ਤੁਹਾਨੂੰ 1.5 ਸਾਲ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਹੁਣ। ਭਗਵੰਤ ਮਾਨ ਜੀ, ਹੁਣ ਇੱਕ ਚੀਜ਼ ਯਾਦ ਰੱਖਿਓ ਜੇ, ਲੋਕਾਂ ਦੀਆਂ ਲੋਕ ਭਲਾਈ ਦੀਆਂ ਸਕੀਮਾਂ ਇਹ ਉਹਨਾਂ ਦੀਆਂ ਸੈਂਟਰ ਗਵਰਨਮੈਂਟ ਦੀਆਂ, ਇਹ ਉਹਨਾਂ ਦੇ ਲੋਕਾਂ ਤੱਕ ਪਹੁੰਚ ਕੇ ਰਹਿਣਗੀਆਂ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੈਂਪ ਵੀ ਲਾਏ ਜਾਣਗੇ ਤੇ ਲੋਕਾਂ ਨੂੰ ਜਾ ਕੇ ਹੋਰ ਆਉਣ ਵਾਲੀਆਂ ਕੇਂਦਰ ਦੀਆਂ ਸਕੀਮਾਂ ਦੱਸੀਆਂ ਵੀ ਜਾਣਗੀਆਂ। ਤੁਸੀਂ ਇਹੋ ਜਿਹੀ ਗਲਤੀ ਨਾ ਕਰਿਓ, ਨਾ ਹੀ ਤੁਸੀਂ ਇਹਨਾਂ ਦੇ ਵਿੱਚ ਰੁਕਾਵਟ ਬਣਿਓ। ਤੁਸੀਂ ਆਪਦਾ ਕੰਮ ਕਰੋ, ਸਾਨੂੰ ਆਪਦਾ ਕੰਮ ਕਰਨ ਦਿਓ। ਨਾ ਸਾਨੂੰ ਮਜਬੂਰ ਕਰੋ ਵੀ ਅਸੀਂ ਜਿਹੜਾ ਟਾਈਮ ਥੋੜਾ ਰਹਿ ਗਿਆ ਤੁਹਾਨੂੰ ਧਰਨਿਆਂ ਤੇ ਤੇ ਰਾਹਾਂ ਦੇ ਵਿੱਚ ਰੋਕ ਕੇ ਕੁਐਸਚਨ ਪੁੱਛੇ ਜਾਣ। ਧੰਨਵਾਦ।